ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਦਵਿੰਦਰ ਮੰਡੋਰ। ਇਸ ਵਕਤ ਅਸੀਂ ਮੌਜੂਦ ਹਾਂ ਸੰਧੂ ਚੱਠਾ, ਜ਼ਿਲ੍ਹਾ ਕਪੂਰਥਲਾ ਦੇ ਪਿੰਡ, ਔਰ ਅ, ਅਠਾਸੀ ਤੋਂ ਬਾਅਦ ਛੱਤੀ ਸੈਂਤੀ ਸਾਲ ਬਾਅਦ ਅਜਿਹੇ ਹੜ੍ਹ ਆਏ ਨੇ ਜਿਨ੍ਹਾਂ ਨੇ ਦੁਆਬੇ ਦੇ ਵਿੱਚ ਵੀ ਮਾਰ ਮਾਰੀ ਹੈ ਔਰ ਤਸਵੀਰਾਂ ਬਹੁਤ ਭਿਆਨਕ ਨੇ। ਇਸ ਵਕਤ ਤੁਸੀਂ ਦੇਖ ਸਕਦੇ ਹੋ ਕਿ ਝੋਨਾ ਜਿੰਨਾ ਵੀ ਹੈ ਹੜ੍ਹ ਦੇ ਨਾਲ ਖਰਾਬ ਹੋ ਚੁੱਕਿਆ ਹੈ, ਬਾਰਿਸ਼ਾਂ ਦੇ ਪਾਣੀ ਦੇ ਨਾਲ ਖਰਾਬ ਹੋ ਚੁੱਕਿਆ ਹੈ। ਔਰ ਇਹ ਜਿਹੜਾ ਪਿੱਛੋਂ ਜੇ ਅਸੀਂ ਗੱਲ ਕਰੀਏ ਤਾਂ ਪਿੱਛੋਂ ਵੀ ਕਾਫੀ ਫਸਲ ਬਰਬਾਦ ਕੀਤੀ ਹੈ ਪਾਣੀ ਨੇ, ਹੜ੍ਹਾਂ ਨੇ। ਔਰ ਜਿਹੜੀ ਇੱਕ ਭਿਆਨਕ ਤਸਵੀਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਸੰਧੂ ਚੱਠੇ ਦਾ ਜੋ ਰੋਡ ਹੈ, ਜੋ ਸੜਕ ਹੈ, ਉਹ ਪੂਰੀ ਧੱਸ ਚੁੱਕੀ ਹੈ, ਥੱਲੋਂ ਜਿਹੜੀ ਮਿੱਟੀ ਹੈ ਉਹ ਨਿਕਲ ਚੁੱਕੀ ਹੈ। ਬਹੁਤ ਭਿਆਨਕ ਤਸਵੀਰਾਂ ਨੇ, ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਅ, ਜਿਹੜਾ ਆ ਰੋਡ ਪੂਰਾ ਜਿਹੜਾ ਟੁੱਟ ਚੁੱਕਾ ਹੈ। ਕਮ ਸੇ ਕਮ ਇਹ ਸੌ ਡੇਢ ਸੌ ਫੁੱਟ ਹੈ ਜਿਹੜਾ ਰੋਡ ਜਿਹੜਾ ਟੁੱਟ ਚੁੱਕਾ ਹੈ। ਔਰ ਇਸ ਵਕਤ ਜਿਹੜਾ ਇੱਥੇ ਅ, ਪਾਣੀ ਨੂੰ ਕੱਢਣ ਦਾ ਜਿਹੜਾ ਕੰਮ ਚੱਲਦਾ ਪਿਆ ਹੈ। ਸੋ ਥੱਲਿਓਂ ਜਿਹੜੀ ਮਿੱਟੀ ਨਿਕਲ ਚੁੱਕੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਬਾਰਿਸ਼ਾਂ ਹੋਰ ਵੱਧ ਹੋ ਜਾਂਦੀਆਂ ਨੇ ਤਾਂ ਹੋ ਸਕਦਾ ਕਿ ਇਹ ਵੀ ਜਿਹੜਾ ਰੋਡ ਹੈ ਇਹ ਵੀ ਟੁੱਟ ਸਕਦਾ, ਕਿਉਂਕਿ ਅ, ਮੈਂ ਕੈਮਰਾਮੈਨ ਨੂੰ ਕਹਿਣਾ ਚਾਹੂੰਗਾ ਇੱਕ ਵਾਰੀ ਕੈਮਰਾ ਜਿਹੜਾ ਇਸ ਸਾਈਡ ਤੇ ਮਾਰਿਆ ਜਾਵੇ, ਕਿਉਂਕਿ ਥੱਲਿਓਂ ਜਿਹੜੀ ਮਿੱਟੀ ਹੈ ਉਹ ਪ੍ਰੋਪਰ ਨਿਕਲ ਗਈ ਹੈ। ਰੇਤਾ ਵਾਲੀ ਜਿਹੜੀ ਮਿੱਟੀ ਕਹਿ ਰਹੇ ਨੇ ਕਿਸਾਨ ਕਿ ਰੇਤਾ ਵਾਲੀ ਮਿੱਟੀ, ਇਸ ਕਰਕੇ ਜਿਹੜਾ ਇਹ ਨੁਕਸਾਨ ਬਹੁਤ ਵੱਡਾ ਨੁਕਸਾਨ ਹੋਇਆ ਕਿਸਾਨਾਂ ਦੇ। ਕਈ ਪਸ਼ੂ ਜਿਹੜੇ ਨੇ ਉਹ ਇੱਥੇ ਅ, ਹੜ੍ਹ ਦੀ ਚਪੇਟ ਦੇ ਵਿੱਚ ਆ ਗਏ ਨੇ, ਪਾਣੀ ਦੀ ਚਪੇਟ ਦੇ ਵਿੱਚ ਆ ਗਏ ਨੇ। ਕਿਸ ਤਰੀਕੇ ਦੇ ਨਾਲ ਜਿਹੜੇ ਮਜ਼ਦੂਰ ਨੇ ਉਹ ਵੀ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਇੱਥੇ ਆ ਰਹੇ ਨੇ, ਇੱਥੇ ਕੰਮ ਕਰਨ ਲਈ, ਦਿਹਾੜੀਆਂ ਲਾਉਣ ਵਾਸਤੇ ਇੱਥੇ ਜਾ ਰਹੇ ਨੇ। ਸੋ ਬਹੁਤ ਹੀ ਜੀ ਜੀ ਸੋ ਕਿਸਾਨ ਮੇਰੇ ਨਾਲ ਇਸ ਵਕਤ ਮੌਜੂਦ ਨੇ ਸੰਧੂ ਚੱਠੇ ਤੇ, ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਤੁਹਾਡਾ?
ਜਸਵਿੰਦਰ ਸਿੰਘ ਜੀ।
ਇੱਥੋਂ ਜੇ ਮੈਂ ਗੱਲ ਕਰਾਂ ਤਾਂ ਅ, ਜਿੰਨੇ ਵੀ ਪਿੱਛੇ ਤੁਹਾਡੇ ਖੇਤ ਨੇ, ਝੋਨਾ ਬੀਜਿਆ ਜਾਂ ਫਸਲ ਹੈ, ਉਹ ਸਾਰੀ ਖਰਾਬ ਹੋ ਗਈ ਹੈ।
ਸਾਰੀ ਮਰ ਗਈ ਜੀ। ਆ ਪੰਜ ਪੰਜ ਛੇ ਛੇ ਫੁੱਟ ਪਾਣੀ ਖੜਾ ਸੀਗਾ ਜੀ। ਆਹ ਰੋਡ ਟੁੱਟ ਕੇ ਉਧਰ ਸਾਡੇ ਚਾਲੀ ਪਸ਼ੂ ਐਨ ਪਾਣੀ 'ਚ ਡੁੱਬੇ ਪਏ ਜੀ। ਅਚਾਰ ਤੂੜੀ ਸਭ ਡੁੱਬ ਗਿਆ ਪਾਣੀ ਪਾਣੀ ਖੜਾ ਜੀ, ਸਾਰਾ ਡੁੱਬਾ ਪਿਆ ਜੀ।
ਜੋ ਚਾਰਾ ਉਹਨਾਂ ਦਾ ਸੀਗਾ ਸਾਰਾ ਕੁਝ।
ਆ ਕੇ ਦੇਖ ਲਓ ਉੱਥੇ ਮੌਕੇ ਤੇ ਜੀ। ਕੋਈ ਸਾਡੀ ਇੱਥੇ ਹੈਲਪ ਨਹੀਂ ਹੋਈ ਜੀ। ਆਹ ਰੋਡ ਪਾੜ ਪਾੜ ਗਿਆ, ਸਾਡਾ ਲਾਂਘਾ ਵੀ ਬੰਦ ਹੋ ਗਿਆ ਜੀ ਇੱਥੋਂ। ਠੀਕ ਨਹੀਂ ਜੀ?
ਜੀ।
ਬਹੁਤ ਜ਼ਿਆਦਾ ਔਖਾ ਜੀ। ਸਰਕਾਰ ਅੱਗੇ ਇਹ ਬੇਨਤੀ ਕਰ।
ਤੁਸੀਂ ਸੰ- ਤੁਸੀਂ ਸ- ਸੰਧੂ ਚੱਠੇ ਦੇ ਹੀ ਹੋ ਤੁਸੀਂ?
ਸੰਧੂ ਚੱਠਾ ਸਾਡਾ ਪਿੰਡ ਹੈ ਜੀ, ਜ਼ਿਲ੍ਹਾ ਕਪੂਰਥਲਾ।
ਮੈਨੂੰ ਲੱਗਦਾ ਕਿ ਅਠਾਸੀ ਦੇ ਵਿੱਚ ਇੱਦਾਂ ਦੇ ਭਿਆਨਕ ਹੜ੍ਹ ਆਏ ਸੀਗੇ, ਉਸ ਤੋਂ ਬਾਅਦ ਹੀ
ਹਾਂਜੀ, ਹਾਂ ਆਇਆ ਸੀ।
ਅਠਾਸੀ ਵਿੱਚ ਹੀ ਇੱਥੇ ਸਾਡੇ
ਉਦੋਂ ਵੀ ਮੈਨੂੰ ਲੱਗਦਾ ਇੱਥੇ ਇੰਨਾ ਨੁਕਸਾਨ ਨਹੀਂ ਹੋਇਆ ਜਿੰਨਾ ਹੁਣ ਹੋਇਆ।
ਅਠਾਸੀ ਨਾਲੋਂ ਪਾਣੀ ਹੁਣ ਵੱਧ ਆਇਆ ਜੀ।
ਐਤਕੀ ਜ਼ਿਆਦਾ ਆਇਆ ਜੀ।
ਆਹ ਪਾਣੀ ਬਾਹਲਾ ਵੱਧ ਸੀ।
ਭਾਜੀ, ਕੁਝ ਪਤਾ ਤੁਹਾਨੂੰ ਕਿ ਜਿਹੜਾ ਜਿੰਨਾ ਵੀ ਪਾਣੀ ਜਿਹੜਾ ਆ ਰਿਹਾ ਕਿੱਥੋਂ ਆ ਰਿਹਾ ਹੈ ਕੁਛ?
ਇਹ ਪਾਣੀ ਪਿੱਛੋਂ ਪਿੰਡਾਂ ਤੋਂ ਇਕੱਠਾ ਹੋ ਕੇ ਸਾਰਾ ਕਾਲਾ ਸੰਘਿਆ ਜੀ, ਹੋਰ ਪਿੰਡਾਂ ਤੋਂ ਇਦਾਂ ਸਾਡੇ ਪਿੰਡ ਸੰਧੂ ਚੱਠਾ ਆਉਂਦਾ ਤੇ ਉਹ ਤੇ ਸਾਡੇ ਪਿੰਡ ਦਾ ਨਿਕਾਸ ਇੱਥੋਂ ਦਾ ਨਹੀਂ ਹੈ ਜੀ। ਇੱਥੇ ਪੁਲੀ ਵੀ ਕੋਈ ਹੈ ਨਹੀਂ ਗੀ ਜੀ, ਰੋਡ ਦੇ ਉੱਪਰ ਦੀ ਪਾਣੀ ਟੱਪਦਾ ਆ ਤੇ ਪਾਣੀ ਉੱਪਰ ਦੀ ਟੱਪਦਾ ਤੇ ਉੱਪਰ ਦੀ ਜਾਂਦਾ ਰਿਹਾ, ਫਿਰ ਮਿੱਟੀ ਨਿਕਲ ਗਈ ਰੋਡ ਤੋਂ ਤੇ ਤਕਰੀਬਨ ਐ ਨੂੰ ਜਿੰਨਾ ਰੋਡ ਹੈਗਾ ਜੀ, ਇਹ ਬਾਈ ਫੁੱਟ ਦਾ ਐ ਨੂੰ ਆ, ਇਹ ਸਾਰਾ ਖਰਾਬ ਹੋ ਗਿਆ। ਇੱਧਰ ਨੂੰ ਘੱਟ ਤੋਂ ਘੱਟ ਸੌ ਤੋਂ ਡੇਢ ਸੌ ਫੁੱਟ ਇਦਾਂ ਲੰਮਾ ਰੋਡ ਸਾਰਾ ਹੀ ਬੈਠ ਗਿਆ ਜੀ।
ਹਾਂਜੀ।
ਮੈਨੂੰ ਲੱਗਦਾ ਕਿ ਇਹ ਮਿੱਟੀ ਦਾ ਜੇ ਮੈਂ ਗੱਲ ਕਰਾਂ, ਇੱਕ ਵਾਰੀ ਕੈਮਰਾ ਇੱਧਰ ਮਾਰਿਆ ਜਾਵੇ, ਮਿੱਟੀ ਇੱਥੋਂ ਵੀ ਨਿਕਲੀ ਹੋਈ ਹੈ। ਮੈਨੂੰ ਲੱਗਦਾ ਕਿ ਜੇਕਰ ਬਾਰਿਸ਼ ਦੁਬਾਰਾ ਹੁੰਦੀ ਹੈ ਤੇ ਇਹ ਵੀ ਮਿੱਟੀ ਨਿਕਲ ਸਕਦੀ ਹੈ।
ਇਹ ਵੀ ਸਾਰਾ ਖਰਾਬ ਹੋਊਗਾ। ਹਾਂਜੀ ਸ- ਹਾਂਜੀ ਹਾਂਜੀ ਹਾਂਜੀ।
ਆਹ ਸਾਰਾ ਹੀ ਰੁੜ ਜਾਣਾ ਜੀ। ਪਾਣੀ ਦੁਬਾਰਾ ਹੋ ਗਿਆ ਬਾਹਰ।
ਤੇ ਅਸੀਂ
ਥੋੜਾ ਪਿੱਛੇ ਹੋ ਕੇ ਤੁਸੀਂ ਬੈਠੋ ਕੈਮਰਾਮੈਨ ਸਾਹਿਬ, ਕਿਉਂਕਿ ਅ, ਬਹੁਤ ਖਤਰੇ ਵਾਲੀ ਗੱਲ ਹੈ ਇੱਥੇ। ਇੱਕ ਵਾਰੀ ਕੈਮਰਾ ਇਸ ਸਾਈਡ ਤੇ ਵੀ ਮੈਂ ਅ, ਕਹਿਣਾ ਚਾਹੂੰਗਾ ਵੀ ਮਾਰਿਆ ਜਾਵੇ, ਕਿਉਂਕਿ
ਭਾਜੀ, ਜੇ ਦੁਬਾਰਾ ਬਾਰਿਸ਼ ਆ ਗਈ ਨਾ ਫੇਰ ਖਤਮ ਕੰਮ।
ਇਸ ਸਾਈਡ ਤੇ ਜਿਹੜੇ ਇਹ ਜਿਹੜੀ ਫਸਲ ਸੀ ਇਹ ਵੀ ਖਰਾਬ ਹੋ ਚੁੱਕੀ ਹੈ। ਬਾਈ ਜੀ, ਪਾਣੀ ਤਾਂ ਆਪਾਂ ਇਸ ਸਾਈਡ ਤੇ ਕੱਢਦੇ ਪਏ ਆ, ਪਰ ਆ ਵੀ ਫਸਲ ਤਾਂ ਖਰਾਬ ਹੀ ਹੋ ਗਈ ਨਾ?
ਖਰਾਬ ਜੀ ਖਰਾਬ, ਸਭ ਝੋਨਾ ਇਹ ਪਿੱਛੋਂ ਵੀ ਮਰ ਗਿਆ, ਅੱਗਿਓਂ ਵੀ ਝੋਨਾ ਮਰ ਗਿਆ ਜੀ, ਹਨਾ।
ਇਹ ਵੀ ਖਰਾਬ ਸਾਰੀ, ਸਾਰੇ ਮਰੇ, ਝੋਨਾ ਮਰ ਗਿਆ।
ਪਾਣੀ ਦਾ ਵਹਾਅ ਨਹੀਂ ਇੱਧਰ ਨੂੰ ਆ ਜੀ, ਰੋਕ ਨਹੀਂ ਸਕਦੇ ਪਾਣੀ ਨੂੰ ਹੁਣ ਅਸੀਂ।
ਕੀ ਕੀ ਲੱਗਦਾ ਕਿ ਇਹਦਾ ਹੱਲ ਕੀ ਹੋ ਸਕਦਾ ਇੱਥੇ?
ਇਹਦਾ ਹੱਲ ਜੀ ਸਰਕਾਰ ਅੱਗੇ ਸਾਡੀ ਮੰਗ ਆ ਕਿ ਇੱਥੋਂ ਦੀ ਪੁਲੀ ਬਣਾਈ ਜਾਵੇ ਜੀ, ਥੋੜਾ ਥੋੜਾ ਪਾਣੀ ਆਵੇ, ਥੋੜਾ
ਪੱਕੀ ਪੁਲੀ ਬਣ
ਕੋਈ ਜਾਨੀ ਨੁਕਸਾਨ ਤਾਂ ਨਹੀਂ ਉਸ ਦਿਨ ਹੋਇਆ ਜਿਸ ਦਿਨ ਇਹ ਇਹ ਜਿਹੜੀ ਸੜਕ
ਥੋੜਾ ਵਗ ਜਾਵੇ ਜੀ, ਹਨਾ।
ਨਹੀਂ ਨਹੀਂ, ਰੋਡ ਬੰਦ ਹੋ ਗਿਆ ਸੀ ਅੱਜ ਚੌਥਾ ਦਿਨ ਹੈ ਜੀ, ਰੋਡ ਚਾਰ ਦਿਨ ਤੋਂ ਬੰਦ ਹੈ ਜੀ ਇਹ।
ਰੋਡ ਬੰਦ ਕਰਤਾ ਸੀ।
ਹਾਂਜੀ, ਤੇ ਸਾਡੀ ਪ੍ਰਸ਼ਾਸਨ ਨੂੰ ਇਹ ਮੰਗ ਆ ਵੀ ਇੱਥੋਂ ਦੀ ਪੁਲੀ ਇੱਕ ਪੱਕੀ ਬਣ ਜਾਵੇ ਜੀ, ਕਿਉਂ ਅੱਗੇ ਤੋਂ ਨਾ ਇਹ ਰੋਡ ਖਰਾਬ ਹੋਊਗਾ ਤੇ ਪਾਣੀ ਦਾ ਨਿਕਾਸ ਇੱਧਰ ਦੀ ਆ, ਪਾਣੀ ਵੀ ਲੰਘਦਾ ਰਹੂਗਾ ਜੀ।
ਘਰਾਂ ਵਿੱਚ ਤਾਂ ਨਹੀਂ ਪਾਣੀ ਆਇਆ?
ਹਾਂਜੀ, ਆਇਆ ਜੀ। ਇੱਥੇ ਖੇਤਾਂ ਦੇ ਵਿੱਚ ਜਿਹੜੇ ਘਰ ਆ ਜੀ, ਉਹਨਾਂ ਦੇ ਘਰ ਵੀ ਖਰਾਬ ਹੋ ਗਿਆ, ਬੈਠ ਗਿਆ, ਧੱਸ ਗਏ ਆ ਤੇ ਉਹ ਘਰਾਂ ਤੋਂ ਬਾਹਰ ਬੈਠੇ ਆ ਜੀ।
ਡੁੱਬੇ ਪਏ
ਬਹੁਤ ਨੁਕਸਾਨ ਹੋਇਆ ਜੀ। ਹਾਂਜੀ।
ਤੇ ਹੁਣ ਜਿਹੜੇ ਇੱਥੇ ਜਿੰਨੇ ਵੀ ਲੋਕ ਇੱਥੇ ਕੰਮ ਕਰਦੇ ਪਏ ਨੇ ਜਾਂ ਜਿੰਨੇ ਵੀ ਲੋਕ ਇੱਥੇ ਹੈਗੇ ਨੇ, ਸਾਰੇ ਆਪਣੇ ਆਪਣੇ ਮਤਲਬ ਆਪਣੇ ਆਪ ਹੀ ਲੱਗੇ ਹੋਏ ਨੇ?
ਆ, ਸਾਰੇ ਖੂਹਾਂ ਵਾਲੇ ਹੀ ਆ ਜੀ, ਅਸੀਂ ਡੁੱਬੇ ਆਪ ਹੀ ਲੱਗੇ, ਆਪ ਹੀ ਲੱਗੇ ਆ ਜੀ।
ਲੱਗੇ ਸਾਰੇ ਪਸ਼ੂ ਡੁੱਬੇ ਆ,
ਆ ਸਾਡੇ ਖੂਹ ਡੁੱਬੇ ਆ, ਅਸੀਂ ਆਪ ਹੀ ਆਹ ਹੀਲਾ ਵਸੀਲਾ ਕਰਨ ਡਏ ਆ ਜੀ। ਹਾਂਜੀ, ਪਸ਼ੂ ਵੀ ਪਾਣੀ 'ਚ ਖੜੇ ਜੀ,
ਪਸ਼ੂ ਵੀ ਪਾਣੀ 'ਚ ਖੜੇ ਉਦਾਂ ਹੀ, ਪਸ਼ੂ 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 ਖੜੇ ਉਦਾਂ ਹੀ, ਕੋਈ ਜਗ੍ਹਾ ਹੈ ਨਹੀਂ ਪੂਰਾ ਕੋਈ ਕਰਨੇ ਜਗ੍ਹਾ ਨਹੀਂ।
ਹਾਂਜੀ ਹਾਂਜੀ।
ਉਹ ਅੱਗੇ ਜਾ ਕੇ ਬਣਨੀ ਚਾਹੀਦੀ, ਦੋ ਪੁਲੀਆਂ ਬਣਨੀਆਂ ਚਾਹੀਦੀਆਂ।
ਕਿੱਦਾਂ ਜੀ, ਕਿੱਦਾਂ?
ਦੋ ਪੁਲੀਆਂ ਪਾਣੀ ਚਾਹੀਦੀਆਂ ਜੀ।
ਇੱਕ ਪੁਲੀ ਇੱਥੇ ਬਣਨੀ ਚਾਹੀਦੀ, ਇੱਕ ਉਹ ਅੱਗੇ ਜਾ ਕੇ, ਥੋੜ੍ਹਾ ਜਿਹਾ ਅੱਗੇ ਜਾ ਕੇ।
ਫੇਰ ਜਾ ਕੇ ਪਾਣੀ ਆ ਜੀ।
ਅੱਛਾ ਬਾਈ ਜੀ, ਇਸ ਤੋਂ ਪਹਿਲਾਂ ਮੰਨ ਲਓ ਕਈ ਵਾਰੀ ਜਦੋਂ ਮੀਂਹ ਵੱਧ ਪੈਂਦਾ ਸੀ ਜਾਂ ਪਿਛਲੇ ਸਾਲਾਂ ਦੇ ਵਿੱਚ, ਉਦੋਂ ਕੋਈ ਦਰਾੜ ਵਗੈਰਾ ਸੜਕ ਦੇ ਵਿੱਚ ਉੱਦਾਂ ਕੁਛ ਤਾਂ ਨਹੀਂ ਹੋਇਆ?
ਨਹੀਂ ਜੀ, ਤੇਈ ਦੇ ਵਿੱਚ ਜੀ ਉਦੋਂ ਪਾਣੀ ਇੱਥੇ ਰੁਕ ਗਿਆ ਸੀ, ਰੋਡ ਨਹੀਂ ਕ੍ਰਾਸ ਹੋਇਆ ਸੀ। ਆ ਲਾਗੇ ਇੱਧਰ ਪੰਜ ਖੇਤ ਝੋਨੇ ਦੇ ਖਰਾਬ ਹੋ ਗਿਆ ਸੀ, ਪੰਜ ਤੋਂ ਦਸ ਖੇਤ ਆ ਉਹ ਤੇ ਬਹੁਤ ਖਰਾਬ ਹੋ ਗਿਆ ਸੀ। ਹੁਣ ਵੀ ਐਤਕੀ ਵਾਰ ਜਿਹੜਾ ਅੱਜ ਤੋਂ ਦਸ ਦਿਨ ਪਹਿਲਾਂ ਮੀਂਹ ਆਇਆ, ਇੱਥੇ ਪੰਜ ਖੇਤ ਝੋਨੇ ਦੇ ਦੁਬਾਰਾ ਲਾਏ ਗਏ, ਉਹ ਦੁਬਾਰਾ ਫਿਰ ਮਰ ਗਿਆ ਜੀ। ਹਾਂਜੀ। ਤੇ ਮੇਰੇ ਜੀ ਪੈਂਤੀ ਖੇਤ ਝੋਨੇ ਦੇ ਆ ਜੀ, ਇੱਧਰਲੀ ਸਾਈਡ ਵੀ ਆ, ਇੱਧਰਲੀ ਸਾਈਡ ਵੀ ਆ ਜੀ।
ਤੁਹਾਡਾ ਕਿੰਨਾ ਨੁਕਸਾਨ ਹੋਇਆ?
ਲੱਕ ਲੱਕ ਪਾਣੀ ਖੜਾ ਜੀ, ਤਿੰਨ ਤਿੰਨ ਚਾਰ ਚਾਰ ਫੁੱਟ ਝੋਨਾ ਦੇਖੋ ਸਾਰਾ ਡੁੱਬਾ ਜੀ।
ਜਿੱਦਾਂ ਆਪਾਂ ਹੁਣ ਅਜਨਾਲੇ ਵੱਲ ਦੀ ਗੱਲ ਕਰੀਏ, ਪਾਣੀ ਉੱਥੇ ਬਹੁਤ ਸਭ ਤੋਂ ਵੱਧ ਪਾਣੀ ਉੱਧਰ ਆਇਆ। ਮਤਲਬ ਕਹਿ ਸਕਦੇ ਹਾਂ ਕਿ ਜਿੰਨਾ ਹੁਣ ਅਜਨਾਲੇ ਵਿੱਚ ਨੁਕਸਾਨ ਹੋ ਰਿਹਾ, ਸੇਮ ਇੱਧਰ ਵੀ ਨੁਕਸਾਨ ਦੁਆਬੇ ਵਾਲੀ ਸਾਈਡ ਤੇ ਹੋ ਰਿਹਾ ਹੈ।
ਸੇਮ ਹੀ ਹੋ ਗਿਆ ਜੀ, ਸੇਮ ਹੀ ਹੋ ਗਿਆ ਜੀ। ਆ ਸਾਰਾ ਮਾਰਿਆ ਗਿਆ, ਸੇਮ ਹੀ ਹੋ ਗਿਆ ਜੀ।
ਬਹੁਤ ਜ਼ਿਆਦਾ ਹੋਇਆ ਜੀ, ਸਾਰਾ ਝੋਨਾ ਮਰਿਆ ਗਿਆ ਜੀ।
ਪੱਠਾ, ਤੂੜੀ, ਸਾਰਾ ਕੁਝ ਹੀ ਮਾਰਿਆ ਗਿਆ ਜੀ।
ਬਾਕੀ ਉਧਰ ਕੈਮਰਾ ਮਾਰ ਕੇ ਦੇਖ ਸਕਦੇ ਆ, ਬਹੁਤ ਜ਼ਿਆਦਾ ਮਤਲਬ ਪਾਣੀ ਸਾਰਾ ਉਧਰ ਭਰ ਗਿਆ ਆ ਸਾਰਾ। ਇੱਧਰ ਇੱਧਰ ਅਗਲੇ ਪਾਸੇ ਦੀ ਨਾ ਤੁਸੀਂ ਕੈਮਰਾ ਮਾਰੋਗੇ ਔਰ ਦੇਖੋ ਸਾਰਾ ਪ- ਪਿੱਛੇ ਤੱਕ ਸਾਰਾ ਪਿੰਡ ਤੱਕ ਭਰਿਆ ਹੋਇਆ ਸਾਰਾ ਪਾਣੀ, ਬਿਲਕੁਲ ਫੁੱਲ ਹੋਇਆ ਪਿਆ ਹੈ।
ਪਾਣੀ ਅੱਜ ਸ਼ਾਮ ਅੱਜ ਸ਼ਾਮ ਤੱਕ ਪੈਣੀ ਪਾਣੀ ਸਾਡੇ ਪਿੰਡ ਵੀ ਵੜ ਜਾਣਾ ਜੀ, ਸੰਧੂ ਚੱਠੇ ਵੀ ਜੀ।
ਹੂੰ।
ਹਾਂਜੀ।
ਜਿੰਨਾ ਪਾਣੀ ਪਿੱਛੋਂ ਵਹਾਅ
ਫਿਰ ਵੀ ਕੁਛ ਅੰਦਾਜ਼ਾ ਲੱਗਾ ਵੀ ਪਾਣੀ ਆ ਕਿੱਥੋਂ, ਕਿਹੜੀ ਸਾਈਡ ਤੋਂ ਆ ਰਿਹਾ?
ਪਤਾ ਨਹੀਂ ਲੱਗਦਾ ਜੀ।
ਕਾਲਾ ਸਿੰਘਿਆ ਤੋਂ ਉਧਰੋਂ ਪਿੱਛੋਂ ਆ ਰਿਹਾ।
ਮ, ਕਾਲਾ ਸੰਘਿਆ ਤੋਂ ਕਾਲਾ ਸੰਘਿਆ ਤੋਂ ਉਧਰੋਂ ਪਿੱਛੋਂ ਆਉਂਦਾ, ਇਦਾਂ ਇੱਧਰ ਨੂੰ, ਇੱਧਰਲੀ ਸਾਈਡ ਨੂੰ ਪਾਣੀ ਤੁਰਿਆ ਆਉਂਦਾ ਜੀ।
ਪਿੱਛੋਂ ਮੀਂਹ ਦਾ ਇਕੱਠਾ ਹੋ ਗਿਆ ਜਾਂਦਾ।
ਅੱਜ ਚੌਥਾ ਦਿਨ ਹੈ ਜੀ।
ਤਾਂ ਇੱਕ ਵਾਰੀ ਫਿਰ ਮੈਂ ਅ, ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿ ਪਾਣੀ ਦਾ ਵਹਾਅ ਵੀ ਤੁਸੀਂ ਦੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਬਹੁਤ ਤੇਜ਼ ਵਹਾਅ ਆ ਪਾਣੀ ਦਾ। ਔਰ ਪਿੰਡ ਵਾਲੇ, ਸੰਧੂ ਚੱਠੇ ਵਾਲੇ ਜਿਹੜੇ ਇਹ ਲੋਕ ਨੇ ਪਿੰਡ ਦੇ, ਇਹ ਆਪ ਹੀ ਲੱਗੇ ਹੋਏ ਨੇ, ਆਪ ਹੀ ਇਹ ਕੰਮ ਕਰਦੇ ਪਏ ਨੇ। ਪਾਣੀ ਦਾ ਜਿਹੜਾ ਨਿਕਾਸ ਜਿਹੜਾ ਉਹ ਆਪ ਹੀ ਇਹਨਾਂ ਨੇ ਕੀਤਾ ਹੋਇਆ ਕਿ ਪਾਣੀ ਇੱਕ ਸਾਈਡ ਤੇ ਹੋ ਕੇ ਜਿਹੜਾ ਲੰਘ ਜਾਵੇ। ਤਾਂ ਉਸ ਤੋਂ ਬਾਅਦ ਬਹੁਤ ਵੱਡੀ ਕਹਿ ਸਕਦੇ ਹਾਂ ਕਿ ਦੁਰਘਟਨਾ ਹੁਣ ਬਚ ਗਈ, ਕਿਉਂਕਿ ਕੋਈ ਜਾਨੀ ਨੁਕਸਾਨ ਇੱਥੇ ਨਹੀਂ ਹੋਇਆ ਜਿਸ ਦਿਨ ਸੜਕ ਟੁੱਟੀ ਹੈ। ਹਾਲਾਂਕਿ ਸੌ ਕੁ ਫੁੱਟ ਜਿਹੜੀ ਅੱਗੇ ਨੂੰ ਲੈ ਕੇ ਕਹਿ ਰਹੇ ਨੇ, ਸੌ ਤੋਂ ਡੇਢ ਸੌ ਫੁੱਟ ਜਿਹੜੀ ਸੜਕ ਹੈ ਟੁੱਟ ਚੁੱਕੀ ਹੈ। ਸਾਈਡਾਂ ਤੋਂ ਵੀ ਤੁਸੀਂ ਦੇਖ ਸਕਦੇ ਹੋ ਕੀ ਹੈ, ਕਿਉਂਕਿ ਦੋ ਰੋਡ ਲੱਗਦੇ ਸਨ, ਇੱਕ ਰੋਡ ਉਹ ਪਿੰਡ ਨੂੰ ਲੱਗਦਾ ਸੀ, ਇੱਕ ਰੋਡ ਇਹ ਜਿਹੜਾ ਮੇਨ ਰੋਡ ਆਪਾਂ ਕਹਿ ਸਕਦੇ ਹਾਂ। ਸੋ ਇੱਥੋਂ ਲੈ ਕੇ ਜਿਹੜਾ ਮੇਨ ਰੋਡ ਦਾ ਕੰਟੈਕਟ ਹੈ ਇਹ ਵੀ ਟੁੱਟ ਚੁੱਕਾ ਹੈ। ਸੋ ਇਸ ਪਾਸੇ ਤਸਵੀਰਾਂ ਬੜੀਆਂ ਭਿਆਨਕ ਤਸਵੀਰਾਂ ਨੇ। ਬਿਲਕੁਲ ਸਾਹਮਣੇ ਰੋ- ਜਿਹੜੇ ਦਰਖਤ ਨੇ ਉਹ ਵੀ ਇੱਥੇ ਜਿਹੜੇ ਆ ਪਾਣੀ ਦੀ ਚਪੇਟ ਦੇ ਵਿੱਚ ਆ ਟੁ- ਆ ਚੁੱਕੇ ਨੇ, ਡਿੱਗ ਚੁੱਕੇ ਨੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਬਾਰਿਸ਼ ਹੋਰ ਵੱਧ ਹੁੰਦੀ ਹੈ ਤਾਂ ਜਿਹੜਾ ਆਹ ਰੋਡ ਇੰਨਾ ਟੋਟਾ ਬਚਿਆ ਹੋਇਆ, ਮੈਂ ਅ, ਇੱਕ ਵਾਰੀ ਥੱਲੇ ਜਿਹੜਾ ਕੈਮਰਾ ਮਾਰਿਆ ਜਾਵੇ, ਇਹ ਜਿਹੜਾ ਇੰਨਾ ਟੋਟਾ ਬਚਿਆ ਹੋਇਆ ਹੈ, ਜੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਪਾਣੀ ਚੜ੍ਹਦਾ ਹੈ ਜਾਂ ਰੇਤਾ ਨਿਕਲਦੀ ਹੈ ਤਾਂ ਇਹ ਸੜਕ ਵੀ ਟੁੱਟ ਸਕਦੀ ਹੈ। ਸੋ ਅ, ਅਸੀਂ ਵੀ ਗੁਜ਼ਾਰਿਸ਼ ਕਰਾਂਗੇ ਕਿ ਜਲਦੀ ਇੱਥੇ ਜਿਹੜਾ ਕੋਈ ਪ੍ਰਸ਼ਾਸਨ ਨੂੰ ਆ ਕੇ ਇੱਥੇ ਜਲਦੀ ਤੋਂ ਜਲਦੀ ਇਹਨਾਂ ਲੋਕਾਂ ਦੀ ਜਿਹੜੀ ਸਹਾਇਤਾ ਕੀਤੀ ਜਾਵੇ। ਕੈਮਰਾਮੈਨ ਸਾਹਿਦ ਨਾਲ ਦਵਿੰਦਰ ਮੰਡ, Dainik Savera ਟੀਵੀ, ਸੰਧੂ ਚੱਠਾ। Dainik Savera ਟੀਵੀ ਤੁਸੀਂ ਦੇਖ ਰਹੇ ਹੋ, ਮੈਂ ਦਵਿੰਦਰ ਮੰਡ। ਇਸ ਵਕਤ ਅਸੀਂ ਜ਼ਿਲ੍ਹਾ ਕਪੂਰਥਲਾ ਦੇ ਪਿੰਡ ਸਿੱਧਵਾਂ ਦੋਨਾਂ ਦੇ ਵਿੱਚ ਮੌਜੂਦ ਹਾਂ ਔਰ ਇੱਥੇ ਤੱਕ ਵੀ ਪਾਣੀ ਜਿਹੜਾ ਆ ਹੜ੍ਹਾਂ ਦਾ ਪਹੁੰਚ ਚੁੱਕਾ ਹੈ। ਇਹ ਪਹਿਲੀ ਵਾਰ ਹੋਇਆ ਛੱਤੀ ਸੈਂਤੀ ਸਾਲ ਦੇ ਵਿੱਚ ਕਿ ਜਿਹੜੇ ਹੜ੍ਹ ਨੇ ਉਹ ਦੁਆਬੇ ਦੇ ਏਰੀਏ ਵਿੱਚ ਮਾਰ ਕਰਦੇ ਪਏ ਨੇ। ਪਾਣੀ ਦਾ ਤੁਸੀਂ ਵਹਾਅ ਦੇਖ ਸਕਦੇ ਹੋ, ਪਾਣੀ ਦੀ ਸਪੀਡ ਚੈੱਕ ਕਰ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਜਿਸ ਤਰ੍ਹਾਂ ਕਿਸੇ ਡੈਮ ਦੇ ਗੇਟ ਖੁੱਲੇ ਹੁੰਦੇ ਨੇ, ਇਸ ਤਰੀਕੇ ਦੇ ਨਾਲ ਇਹ ਪਾਣੀ ਦਾ ਵਹਾਅ ਹੈ। ਪਿੱਛੋਂ ਬਹੁਤ ਤੇਜ਼ੀ ਦੇ ਨਾਲ ਇਹ ਪਾਣੀ ਆ ਰਿਹਾ ਹੈ। ਸੋ ਦੋ ਤਿੰਨ ਦਿਨ ਹੋ ਚੁੱਕੇ ਨੇ ਪਾਣੀ ਨੂੰ ਇਸੇ ਤਰ੍ਹਾਂ ਚੱਲਦਿਆਂ ਨਾ। ਔਰ ਇਸ ਪਾਸੇ ਮੈਂ ਤਸਵੀਰਾਂ ਦਿਖਾਉਣੀਆਂ ਚਾਹੂੰਗਾ ਕਿ ਜਿੰਨਾ ਵੀ ਝੋਨਾ ਹੈ, ਜਿੰਨੀ ਵੀ ਫਸਲ ਹੈ, ਸਾਰੀ ਖਰਾਬ ਹੋ ਚੁੱਕੀ ਹੈ। ਬਹੁਤ ਤੇਜ਼ੀ ਦੇ ਨਾਲ ਪਾਣੀ ਅੱਗੇ ਜਿਹੜਾ ਵੱਧ ਰਿਹਾ, ਅੱਗੇ ਜਿਹੜੇ ਜਿੰਨੇ ਵੀ ਪਿੰਡ ਨੇ ਉਹਨਾਂ ਤੱਕ ਇਹ ਜਿਹੜਾ ਪਾਣੀ ਜਾ ਰਿਹਾ ਹੈ। ਔਰ ਇਸ ਤੋਂ ਬਾਅਦ ਤੁਹਾਨੂੰ ਤਸਵੀਰਾਂ ਦਿਖਾਉਣ ਲੱਗੇ ਦੂਸਰੇ ਪਾਸੇ ਦੀਆਂ। ਉਹ ਬਿਲਕੁਲ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪੂਰੀ ਫਸਲ ਪਾਣੀ ਦੇ ਵਿੱਚ ਡੁੱਬ ਚੁੱਕੀ ਹੈ। ਪਿੰਡ ਦੇ ਮੋਤਬਰ ਸੱਜਣ ਸਾਡੇ ਨਾਲ ਇੱਥੇ ਖੜੇ ਨੇ, ਇਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਇੱਕ ਤਸਵੀਰ ਤੁਹਾਨੂੰ ਹੋਰ ਦਿਖਾਉਂਦੇ ਆ ਕਿ ਪਾਣੀ ਇੰਨਾ ਜ਼ਿਆਦਾ ਨੁਕਸਾਨ ਪਹੁੰਚਾਉਂਦਾ ਹੈ ਕਿ ਬਿਲਕੁਲ ਸਾਹਮਣੇ ਤੁਸੀਂ ਸੜਕ ਦੇ ਥੱਲਿਓਂ ਜਿਹੜਾ ਪਾਣੀ ਉੱਪਰ ਆਉਂਦਾ ਤੁਸੀਂ ਦੇਖ ਸਕਦੇ ਹੋ। ਇਹ ਜਿਹੜੀਆਂ ਚੀਜ਼ਾਂ ਨੇ, ਇਹ ਪਾਣੀ ਜਿਹੜਾ ਆ ਇਹ ਸੜਕ ਦੇ ਥੱਲਿਓਂ ਉੱਪਰ ਆ ਰਿਹਾ, ਕਿਉਂਕਿ ਇਹ ਪਾਣੀ ਬਹੁਤ ਨੁਕਸਾਨ ਪਹੁੰਚਾ ਸਕਦਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਹ ਹੋ ਸਕਦਾ ਹੈ ਕਿ ਜੇਕਰ ਇਹ ਪਾਣੀ ਨਾ ਰੁਕਿਆ ਜਾਂ ਫਿਰ ਬਾਰਿਸ਼ਾਂ ਨਾ ਰੁਕੀਆਂ ਤਾਂ ਇਹ ਸੜਕ ਵੀ ਸੰਧੂ ਚੱਠਾ ਦੀ ਸੜਕ ਵਾਂਗੂ ਟੁੱਟ ਸਕਦੀ ਹੈ, ਕਿਉਂਕਿ ਥੱਲਿਓਂ ਜਿਹੜੀ ਇਸ ਸੜਕ ਦੀ ਮਿੱਟੀ ਵੀ ਨਿਕਲ ਚੁੱਕੀ ਹੈ। ਇਸ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਉਹ ਬਿਲਕੁਲ ਸਾਹਮਣੇ ਜਿੱਥੇ ਪਾਣੀ ਦਾ ਵਹਾਅ ਤੇਜ਼ ਹੈ, ਇਸ ਪਾਸਿਓਂ ਵੀ ਜਿਹੜੀ ਮਿੱਟੀ ਹੈ ਉਹ ਨਿਕਲ ਚੁੱਕੀ ਹੈ। ਸੋ ਇਸ ਤੋਂ ਬਾਅਦ ਇਹ ਤਸਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇੱਥੇ ਵੀ ਪਾਣੀ ਤੁਸੀਂ ਦੇਖ ਸਕਦੇ ਹੋ ਕਿ ਕਿਸ- ਕਿਸ ਤਰੀਕੇ ਦੇ ਨਾਲ ਪਾਣੀ ਭਰ ਚੁੱਕਾ ਹੈ।
ਸੋ ਅ, ਬਾਈ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਵੀਰੇ ਲਵਪ੍ਰੀਤ ਸਿੰਘ ਹੈ, ਪਿੰਡ ਹਾਂਜੀ ਸਿੱਧਵਾਂ ਦੋਨਾਂ ਤੋਂ ਵੀਰੇ।
ਇਸੇ ਪਿੰਡ ਤੋਂ, ਸਿੱਧਵਾਂ ਦੋਨਾਂ ਤੋਂ? ਬਾਈ ਜੀ, ਇਹ ਬਹੁਤ ਅ, ਮੈਂ ਲੱਗਦਾ ਕਿ ਦੁਆਬੇ ਵਾਲਾ ਜਿਹੜਾ ਸਾਡਾ ਏਰੀਆ ਕਿਤੇ ਨਾ ਕਿਤੇ ਬਚਾ ਰਹਿੰਦਾ ਸੀ, ਪਰ ਹੁਣ ਅਠਾਸੀ ਤੋਂ ਬਾਅਦ ਇੱਥੇ ਵੀ ਜਿਹੜਾ ਆ ਪਾਣੀ ਪਹੁੰਚ ਗਿਆ, ਫਸਲਾਂ ਬਰਬਾਦ ਹੋ ਚੁੱਕੀਆਂ ਕਿਸਾਨਾਂ ਦੀਆਂ।
ਬਿਲਕੁਲ ਭਾਜੀ, ਇਹ
ਸੋ ਕੀ ਕਹਿਣਾ ਚਾਹੁੰਦੇ ਹੋ ਜੀ?
ਭਾਜੀ ਅਸੀਂ ਇੱਥੇ ਹੁਣ ਦੁਆਬਾ ਏਰੀਆ ਸਭ ਤੋਂ ਸੇਫ ਏਰੀਆ ਹੀ ਮੰਨਦੇ ਆਂ ਕਿ ਬਾਕੀ ਸਾਰੇ ਜਣੇ ਪਾਣੀ ਆ ਜਾਂਦਾ, ਦੁਆਬਾ ਏਰੀਆ ਐਸਾ ਵਾ ਕਿ ਇੱਥੇ ਛੇਤੀ ਕਿਤੇ ਪਾਣੀ ਨਹੀਂ ਆਉਂਦਾ, ਕਿਉਂਕਿ ਨਾ ਲਾਗੇ ਕੋਈ ਦਰਿਆਈ ਏਰੀਆ ਹੈ ਨਹੀਂ, ਸਾਡਾ ਏਰੀਆ ਸੇਫ ਹੀ। ਪਰ ਆਹ ਜਿਹੜੇ ਦੋ ਚਾਰ ਦਿਨ ਪੰਜ ਦਿਨ ਤੋਂ ਲਗਾਤਾਰ ਮੀਂਹ ਪੈ ਰਹੇ ਆ ਜਿਹੜੇ ਬੰਦ ਨਹੀਂ ਹੋਏ, ਉਹਦੇ ਕਾਰਨ ਜਿਹੜਾ ਸਾਡੇ ਪਿੱਛੇ ਪਿੰਡਾਂ ਦੇ ਪਿੰਡ ਜਿਹੜੇ ਜਿਹੜੀਆਂ ਖੇਤੀਆਂ ਵਾ ਨਾ, ਸਾਡੇ ਨਾਲ ਦੇ ਲਾਗੇ ਮੰਨਣਾ ਪਿੰਡ ਆ, ਉਦੋਂ ਪਿੱਛੇ ਖੰਨ ਵਾਲੇ ਆ, ਉਦੋਂ ਪਿੱਛੇ ਬਲੇਰਾ ਵਾ, ਉਹ ਸਾਰਾ ਪਾਣੀ ਇਕੱਠਾ ਹੋ ਕੇ ਜਿੱਦਾਂ ਜਿੱਦਾਂ ਏਰੀਆ ਵਾ ਗਾਂਹ ਦੀ ਗਾਂਹ ਤੁਰਦਾ ਵਾ ਤੇ ਉਹ ਪਾਣੀ ਜਿਹੜਾ ਇਸ ਟਾਈਮ ਖੇਤਾਂ ਦੇ ਵਿੱਚ ਇਕੱਠਾ ਹੋ ਚੁੱਕਾ। ਹੁਣ ਬਹੁਤੇ ਯਾਰ ਵੀਰ ਹਰੇਕ ਜਿਹਦਾ ਨੁਕਸਾਨ ਹੁੰਦਾ ਉਹ ਚਾਹੁੰਦਾ ਕਿ ਅੱਗੇ ਪਾਣੀ ਕੱਢ ਦਿੱਤਾ ਜਾਵੇ, ਪਰ ਜੇ ਅੱਗੇ ਵੀ ਜਿਹੜੇ ਆਪਣੇ ਪਰਿਵਾਰ ਹੀ ਆਪਣੇ ਹੀ ਕਿਸਾਨ ਆ, ਉਹ ਜਿੰਨਾ ਵੱਧ ਤੋਂ ਵੱਧ ਨੁਕਸਾਨ ਹੋਈ ਜਾਂਦਾ।
ਹੂੰ ਹੂੰ ਜੀ।
ਹੁਣ ਤਾਂ ਮਹਾਰਾਜ ਮਿਹਰ ਰੱਖੇ ਤੇ ਜਿਹੜਾ ਮੀਂਹ ਨਾ ਪੈਣ ਤੇ ਫੇਰ ਹੀ ਆ, ਸਾਨੂੰ ਮੀਂਹਾਂ ਨੇ ਮਾਰ ਦਿੱਤਾ ਆਹ ਜਿਹੜਾ ਕੰਮ ਕਰ ਦਿੱਤਾ।
ਹੂੰ। ਅੱਛਾ, ਪਿਛਲੀ ਵਾਰ ਵੀ ਜਿਹੜੇ ਹੜ੍ਹ ਆਏ ਸੀਗੇ ਤੇਈ ਦੇ ਵਿੱਚ, ਮੈਨੂੰ ਲੱਗਦਾ ਵੀ ਦੋ ਤਿੰਨ ਸਾਲ ਪਹਿਲਾਂ ਆਏ ਸੀਗੇ, ਉਦੋਂ ਕੋਈ ਨੁਕਸਾਨ ਤਾਂ ਨਹੀਂ ਹੋਇਆ? ਉਦੋਂ ਤਾਂ ਨਹੀਂ ਬਚਾਅ ਸੀ?
ਨਹੀਂ, ਸਾਡੇ ਉਸ ਟਾਈਮ ਕੋਈ ਨੁਕਸਾਨ ਨਹੀਂ ਨਹੀਂ ਹੋਇਆ। ਤੇ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਜਦੋਂ ਉੱਧਰ ਹੜ੍ਹ ਆਏ ਆ ਪਿੱਛੇ, ਉਦੋਂ ਵੀ ਸਾਡੇ ਪਿੰਡ ਨੇ ਵੀ ਬਹੁਤ ਰਾਹਤ ਸਮੱਗਰੀ ਖਾਲਸਾ ਏਡ ਨੂੰ ਦਸ ਲੱਖ ਗਿਆਰਾਂ ਹਜ਼ਾਰ ਰੁਪਈਆ ਪਿੰਡ ਨੇ ਇਕੱਠਾ ਕਰਕੇ ਡੋਨੇਟ ਕੀਤਾ ਸਾਂਝੇ ਤੌਰ ਤੇ।
ਜੀ ਜੀ ਜੀ
ਤੇ ਕਿਉਂਕਿ ਅਸੀਂ ਸਾਰੇ ਜਣੇ ਅੱਜ ਵੀ ਸੋਚ ਰਹੇ ਆ ਕਿ ਆਪਾਂ ਉੱਧਰ ਜਾ ਕੇ ਆਪਣੇ ਭਰਾਵਾਂ ਦੀ ਹੈਲਪ ਕਰੀਏ।
ਮੈਂ ਮੈਂ ਇੱਥੇ ਇਸੇ ਗੱਲ ਤੇ ਆਉਣ ਲੱਗਾ ਸੀ। ਪਿਛਲੀ ਵਾਰੀ ਅਸੀਂ ਵੀ ਇਹ ਤਸਵੀਰਾਂ ਦੇਖੀਆਂ ਸੀਗੀਆਂ ਕਿ ਜਿਨ੍ਹਾਂ ਦੇ ਹੜ੍ਹ ਨਹੀਂ ਆਏ ਸੀ, ਫਸਲਾਂ ਖਰਾਬ ਨਹੀਂ ਹੋਈਆਂ ਸੀ, ਉਹ ਡੰਗਰ ਅ, ਡੰਗਰਾਂ ਵਾਸਤੇ ਚਾਰਾ ਵਗੈਰਾ ਹਨਾ ਖੁਦ ਆਪਣੇ ਖੇਤ ਵਿੱਚੋਂ ਵੱਢ ਕੇ ਲੈ ਕੇ, ਕੁਤਰ ਕੇ ਲੈ ਕੇ ਆਉਂਦੇ ਸੀਗੇ।
ਬਿਲਕੁਲ ਬਿਲਕੁਲ
ਪਰ ਹੁਣ ਸਾਰੇ ਪਾਸੇ ਇਹ ਮਾਹੌਲ ਹੋਇਆ ਵੀ ਤੂੰ ਕਿ- ਗੁਜ਼ਾਰਾ ਕਿਸ ਤਰ੍ਹਾਂ ਕਰ ਸਕਦੇ ਆ, ਕਿਸ ਤਰ੍ਹਾਂ ਪਸ਼ੂ ਨੂੰ ਚਾਰਾ ਦੇ ਸਕਦੇ ਆ?
ਬਿਲਕੁਲ ਬਿਲਕੁਲ ਭਾਜੀ, ਹੁਣ ਜਿਹੜੇ ਆਪਾਂ ਇਸ ਟਾਈਮ ਆਪਾਂ ਚੱਲ ਰਹੇ ਆਂਗੇ ਅਚਾਰ ਤੇ, ਹੁਣ ਵੀ ਹੁਣ ਪਿੱਛੇ ਪਾਣੀ ਆਇਆ ਪੱਤਣਾਂ ਦੇ ਲਾਗੇ, ਹੁਣ ਮੁੰਡਿਆਂ ਦਾ ਉੱਥੇ ਫੋਨ ਆਉਣ ਡਿਆ, ਭਾਜੀ ਸਾਡੇ ਪੱਠੇ ਜਿਹੜੇ ਮਰ ਗਏ ਆ, ਸਾਨੂੰ ਅਚਾਰ ਦੇ ਦਿਓ।
ਹੂੰ
ਸਾਡੇ ਲਾਗੇ ਛਾਗੇ ਜਿਹੜੇ ਅਚਾਰ ਬਣਾਉਂਦੇ ਆ, ਸੰਘਾ ਫਾਰਮ ਆ, ਉਹਨਾਂ ਤੋਂ ਅਚਾਰ ਹੀ ਤੇ ਸਾਡੇ ਲਾਗੇ ਖਤਮ ਹੋ ਗਿਆ। ਹੁਣ ਜਿਹੜੇ ਆਮ ਪੱਠੇ ਉਹ ਵੀ ਤੁਸੀਂ ਦੇਖ ਸਕਦੇ, ਉਹ ਵੀ ਜਿਹੜਾ ਪਾਣੀ ਆ ਪਾਣੀ ਨੇ ਦੱਬ ਲਿਆ। ਪਸ਼ੂਆਂ ਦਾ ਜਿਹੜਾ ਉਹ ਕਿੰਨਾ ਕੁ ਟਾਈਮ ਆਪਾਂ ਦੇ ਦੇਵਾਂ, ਕਿੱਥੋਂ ਲਿਆਵਾਂਗੇ ਸਾਰਾ, ਕਿਉਂਕਿ ਚੀਜ਼ਾਂ ਤੇ ਸੀਮਿਤ ਹੀ ਆ। ਜਦੋਂ ਜਦੋਂ ਆਪਣੇ ਖੇਤ ਹੀ ਡੁੱਬ ਗਏ ਤੇ ਚਾਰਾ ਕਿੱਥੋਂ ਆਉਣਾ ਤੇ ਕਿੱਥੋਂ ਚੀਜ਼ਾਂ ਆਉਣੀਆਂ? ਇਹ ਸਾਰਾ ਚੀਜ਼ਾਂ ਦਾ ਕਰਕੇ ਇਹ ਦੁਆਬਾ ਏਰੀਆ ਹੋਰ ਆਪਣੇ ਏਰੀਏ ਸਾਰੇ ਜਣੇ ਆਪਾਂ ਕਹਿੰਦੇ ਕਿ ਆਪਾਂ ਉੱਧਰ ਜਾ ਕੇ ਸੇਵਾ ਕਰੀਏ। ਸਾਡਾ ਵੀ ਇੱਦਾਂ ਹੀ ਧਿਆਨ ਸੀਗਾ ਕਿ ਆਪਾਂ ਆਪਣੇ ਤੌਰ ਤੇ ਹਰੇਕ ਇਨਸਾਨ ਦੇ ਮਨ ਦੇ ਵਿੱਚ ਆਉਂਦਾ ਕਿ ਆਪਾਂ ਵੱਧ ਤੋਂ ਵੱਧ ਸੇਵਾ ਕਰ ਲਈਏ, ਪਰ ਜਦੋਂ ਬੰਦਾ ਆਪ ਹੀ ਡੁੱਬ ਗਿਆ ਤਾਂ ਫਿਰ ਕਿਸੇ ਦੀ ਹੈਲਪ ਕੀ ਕਰੂਗਾ?
ਅੱਛਾ ਬਾਈ ਜੀ, ਜੇ ਮੈਂ ਇਸ ਖੱਤੇ ਦੀ ਗੱਲ ਕਰਾਂ, ਇਸ ਖੇਤ ਦੀ, ਇਹਦੀ ਇਹਦੇ ਵਿੱਚ ਪਾਣੀ ਬਹੁਤ ਜ਼ਿਆਦਾ ਭਰਿਆ ਹੋਇਆ ਹੈ, ਇਹਦੀ ਡੂੰਘਾਈ ਕਿੰਨੀ ਕੁ ਹੋ ਸਕਦੀ ਹੈ?
ਇਹ ਭਾਜੀ ਤਿੰਨ ਕੁ ਫੁੱਟ ਸਾਢੇ ਤਿੰਨ ਫੁੱਟ ਨੀਵਾਂ ਵਾ।
ਤਿੰਨ ਫੁੱਟ ਨੀਵਾਂ ਆ ਤੇ ਉੱਪਰ ਮੈਨੂੰ ਲੱਗਦਾ ਵੀ ਚਾਰ ਪੰਜ ਫੁੱਟ ਤੱਕ ਪਾਣੀ ਚੜ ਗਿਆ।
ਹਾਂਜੀ, ਚੜ ਗਿਆ ਜੀ, ਚੜ ਗਿਆ ਭਾਜੀ।
ਮੈਂ ਇਹ ਜਿਹੜੀ ਤਸਵੀਰਾਂ ਇੱਕ ਵਾਰੀ ਤੁਹਾਨੂੰ ਅ, ਨੇੜਿਓਂ ਦਿਖਾਉਣ ਦੀ ਕੋਸ਼ਿਸ਼ ਕਰੂੰਗਾ, ਕਿਉਂਕਿ ਇਹ ਇਹ ਤਸਵੀਰਾਂ ਵੀ ਦੇਖ ਸਕਦੇ ਹੋ ਕਿ ਜਿੰਨਾ ਇਹਦੇ ਵਿੱਚ ਇੱਥੇ ਫਸਲ ਸੀ ਉਹ ਸਾਰੀ ਖਰਾਬ ਹੋ ਚੁੱਕੀ ਹੈ। ਇਧਰ ਪੱਠੇ ਤੁਸੀਂ ਦੇਖ ਸਕਦੇ ਹੋ, ਇਹ ਬਿਲਕੁਲ ਪੰਜ ਫੁੱਟ ਤੱਕ ਪਾਣੀ ਚੜ ਚੁੱਕਾ ਹੈ। ਸੋ ਇਸ ਦੇ ਨਾਲ ਜਿਹੜਾ ਪਰਲੇ ਪਾਸੇ ਥੋੜਾ ਅੱਗੇ ਆ ਕੇ ਕੈਮਰਾ ਮਾਰਿਓ, ਬਿਲਕੁਲ ਸਾਹਮਣੇ ਜਿਹੜਾ ਨੁਕ- ਅ, ਮਕਾਨ ਹੈ ਉਸ ਦੇ ਉੱਪਰ ਵੀ ਨੁਕਸਾਨ ਹੋ ਸਕਦਾ, ਕਿਉਂਕਿ ਨੀਹਾਂ ਦੇ ਵਿੱਚ ਪਾਣੀ ਪੈ ਜਾਂਦਾ, ਫਿਰ ਮਕਾਨ ਜਿਹੜੇ ਉਹ ਟਿੱਟਣੇ ਸ਼ੁਰੂ ਹੋ ਜਾਂਦੇ ਨੇ। ਸੋ ਬਹੁਤ ਵੱਡੇ ਨੁਕਸਾਨ ਹੋਏ ਨੇ ਕਿਸਾਨਾਂ ਨੂੰ ਇਸ ਵੇਲੇ, ਕਿਉਂਕਿ ਦੁਆਬੇ ਦਾ ਏਰੀਆ ਮੰਨਿਆ ਜਾਂਦਾ ਸੀ ਕਿ ਦੁਆਬੇ ਦੇ ਏਰੀਆ ਦੇ ਵਿੱਚ ਜਿਹੜਾ ਕਿਸਾਨ ਹੈ ਉਹ ਕਿਤੇ ਨਾ ਕਿਤੇ ਜਦੋਂ ਹੜ੍ਹ ਦੀ ਸਥਿਤੀ ਬਣਦੀ ਹੈ, ਜਿੱਥੇ ਲੋਕ ਹੜ੍ਹ ਦੀ ਚਪੇਟ ਦੇ ਵਿੱਚ ਆਉਂਦੇ ਨੇ, ਡੰਗਰ ਬੱਚਾ ਜਿਹੜਾ ਉੱਥੇ ਭੁੱਖ ਦੇ ਨਾਲ ਤੜਫ ਰਿਹਾ ਹੁੰਦਾ, ਤੇ ਦੁਆਬੇ ਦਾ ਕਿਸਾਨ ਸਪੈਸ਼ਲ ਜਾ ਕੇ ਆਪਣੇ ਖੱਤਿਆਂ ਵਿੱਚੋਂ ਪੱਠੇ ਵੱਢ ਕੇ ਕੁਤਰ ਕੇ ਉੱਥੇ ਦੇਣ ਜਾਂਦਾ ਸੀ। ਪਰ ਹੁਣ ਇਸ ਵੇਲੇ ਸਥਿਤੀ ਜਿਹੜੀ ਇਹ ਬਣ ਚੁੱਕੀ ਹੈ ਕਿ ਜਿਹੜੇ ਦੁਆਬੇ ਦਾ ਕਿਸਾਨ ਹੈ ਖੁਦ ਡੁੱਬ ਚੁੱਕਾ ਹੈ, ਕਿਉਂਕਿ ਤਸਵੀਰਾਂ ਤੁਸੀਂ ਖੁਦ ਦੇਖ ਸਕਦੇ ਹੋ, ਝੋਨਾ ਵੀ ਖਰਾਬ ਹੋ ਚੁੱਕਾ ਹੈ, ਲਗਾਤਾਰ ਪਾਣੀ ਇੱਥੇ ਤਾਂਹ ਨੂੰ ਚੜ੍ਹ ਰਿਹਾ, ਇਸ ਪਾਸੇ ਪੱਠੇ ਬੀਜੇ ਸਨ ਉਹ ਵੀ ਖਰਾਬ ਹੋ ਚੁੱਕੇ ਨੇ। ਸੋ ਬਹੁਤ ਭਿਆਨਕ ਤਸਵੀਰਾਂ ਨੇ, ਕਿਉਂਕਿ ਜੇ ਆਪਾਂ ਅਗਲੇ ਪਿੰਡਾਂ ਦੀ ਗੱਲ ਕਰੀਏ ਤਾਂ ਪਿੱਛੋਂ ਪਿੰਡਾਂ ਤੋਂ ਪਾਣੀ ਆ ਕੇ ਉਹ ਜਿਹੜੇ ਅਗਲੇ ਪਿੰਡਾਂ ਨੂੰ ਤੋਰਦਾ ਪਿਆ ਤੇ ਇੱਥੋਂ ਜਿਹੜਾ ਪਾਣੀ ਅਗਲੇ ਪਾਸੇ ਜਾ ਰਿਹਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਬਾਰਿਸ਼ ਵੱਧ ਹੁੰਦੀ ਹੈ ਤਾਂ ਹੋਰ ਵੀ ਨੁਕਸਾਨ ਜਿਹੜਾ ਉਹ ਹੋ ਸਕਦਾ ਹੈ। ਇਹ ਸ਼ਾਰਟ ਲੈ ਲਓ ਬਸ ਜਿਹੜਾ।